ਲਓ ਜੀ, ਅੱਜ ਤੁਹਾਨੂੰ ਦੱਸਦੇ ਹਾਂ ਹਰੇ ਮੁਰਗੇ ਨੂੰ ਤੜਕਾ ਲਾਉਣ ਦੀ ਲਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਲੈ ਲੈਣਾ, ਫਿਰ ਉਹਨੂੰ ਕਾੜਨਾ ਜਾਂ ਕੜੀ ਆ ਹਰਾ ਮੁਰਗਾ ਨਾਲੇ ਵੈਜ ਆ ਬਾਈ, ਸਾਗ ਨੂੰ ਕਹਿੰਦੇ ਨੇ। ਫਿਰ ਉਹ 'ਚ ਲਸਣ ਦੀ ਮੁੱਠੀ ਪਾ ਦੇਣੀ ਆ। ਲਸਣ ਦੀ ਮੁੱਠੀ ਪਾਉਣ ਤੋਂ ਬਾਅਦ ਥੋੜ੍ਹਾ ਚਿਰ ਇਹਨੂੰ ਜਲਣ ਦਿਓ, ਥੋੜ੍ਹਾ ਕਰੰਚੀ ਜਿਹਾ ਹੋਣ ਦਿਓ, ਯਾਨੀ ਕਿ ਬਰਾਊਨ ਬਰਾਊਨ ਜਿਹਾ। ਲਸਣ ਨਾਲੇ ਲਸਣ ਦੇ ਫਾਇਦੇ ਕਾਫੀ ਨੇ, ਨੈੱਟ 'ਤੇ ਸਰਚ ਮਾਰ ਕੇ ਦੇਖਿਓ। ਹਲਕੇ ਹਲਕੇ ਜਿਹੇ ਬਰਾਊਨ ਜਿਹੇ ਹੋਣ ਲੱਗ ਗਏ ਜਦ ਦੇਖ ਲੈਣਾ ਵੀ ਜਦ ਬਰਾਊਨ ਜਿਹੇ ਹੋਣ ਲੱਗ ਗਏ, ਆਪਣੀ ਜਾਨ ਨੂੰ ਮਿਰਚ ਕੱਟ ਲਓ, ਅਦਰਕ ਕੱਟ ਲਓ। ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਨਹੀਂ, ਹਰੀ ਮਿਰਚ ਵੈਸੇ ਕਰਾਰੀ ਉਹ ਘੈਂਟ ਲੱਗਦੀ ਹੈ ਹਰੇ ਮੁਰਗੇ 'ਚ, ਯਾਨੀ ਕਿ ਸਾਗ ਨੂੰ ਤੜਕਾ ਲਾਉਣ 'ਚ। ਫਿਰ ਇਹਦੇ ਵਿੱਚ ਲਸਣ ਹੋ ਗਿਆ, ਅਦਰਕ ਹੋ ਗਿਆ ਅਤੇ ਮਿਰਚ ਹੋ ਗਈ, ਇਹਨੂੰ ਚੰਗੀ ਤਰ੍ਹਾਂ ਐਨ ਕਾੜ ਕੇ ਜਦੋਂ ਐਨ ਪੂਰਾ ਵਧੀਆ ਬਣ ਗਿਆ ਬਰਾਊਨ ਬਰਾਊਨ, ਫਿਰ ਇਹਦੇ ਵਿੱਚ ਪਾਉਣਾ ਹਰਾ ਮੁਰਗਾ, ਜਾਣੀ ਕਿ ਸਾਗ। ਲਓ ਜੀ, ਸਾਗ ਪੈ ਗਿਆ ਇਹਦੇ ਵਿੱਚ, ਫੁੱਲ ਤੱਤ ਨੇ ਇਹਦੇ ਵਿੱਚ ਅਤੇ ਪੰਜਾਬੀਆਂ ਲਈ ਫੇਵਰੇਟ ਆ ਇਹ ਸਾਗ, ਤਾਂ ਹਰ ਇੱਕ ਨੂੰ ਖਾਣਾ ਵਧੀਆ ਲੱਗਦਾ। ਕਮੈਂਟ ਕਰਕੇ ਦੱਸੋ ਵੀ ਕਿਹਨੂੰ ਕਿਹਨੂੰ ਖਾਣਾ ਵਧੀਆ ਲੱਗਦਾ। ਉਹਦੇ ਬਾਅਦ ਇਹਨੂੰ ਆਪਾਂ ਪਾਉਣਾ ਪਲੇਟ ਦੇ ਵਿੱਚ, ਯਾਨੀ ਕਿ ਕੌਲੀ 'ਚ, ਨਾਲ ਦੋ ਰੋਟੀਆਂ ਅਤੇ ਫਿਰ ਪੂਰੇ ਸਵਾਦ ਲੈ ਕੇ ਖਾਣਾ। ਸ਼ੇਅਰ ਕਰ ਦੇਣਾ ਅਤੇ ਸਬਸਕ੍ਰਾਈਬ ਕਰ ਦੇਣਾ।